ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਅੰਬੀਆਂ ਦਾ ਖੱਟਾ ਅਚਾਰ।
ਇਸ ਨੂੰ ਬਣਾਉਣ ਵਾਸਤੇ ਅਸੀਂ ਲਗਭਗ 7 ਕਿਲੋ ਕੱਚੇ ਅੰਬ ਲਏ। ਚੰਗੀ ਤਰ੍ਹਾਂ ਇਹਨਾਂ ਸਾਰੇ ਅੰਬਾਂ ਨੂੰ ਧੋਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਮਿੱਟੀ ਦਾ ਕਣ ਨਾ ਰਹੇ।
ਧੋ ਕੇ ਇਹਨਾਂ ਅਸੀਂ ਸਾਰੀਆਂ ਅੰਬੀਆਂ ਨੂੰ ਅਲੱਗ ਭਾਂਡੇ ਵਿੱਚ ਕੱਢ ਲੈਣਾ ਹੈ। ਤੇ ਚੰਗੀ ਤਰ੍ਹਾਂ ਇਹਨਾਂ ਸਾਰੀਆਂ ਅੰਬੀਆਂ ਨੂੰ ਅਸੀਂ ਸੁਕਾ ਲੈਣਾ ਹੈ।
ਕੱਟਣ ਵਾਸਤੇ ਅਸੀਂ ਇੱਥੇ ਦਾਤ ਦਾ ਯੂਜ਼ ਕੀਤਾ ਹੈ। ਦਾਤ ਇੱਕ ਤਿੱਖੀ ਨੁਕੀਲੀ ਚੀਜ਼ ਹੈ ਜਿਹਦੇ ਨਾਲ ਅਸੀਂ ਅੰਬ ਨੂੰ, ਸਾਗ ਨੂੰ ਕੱਟਦੇ ਹਾਂ।
ਹੌਲੀ ਹੌਲੀ ਅਸੀਂ ਸਾਰੀਆਂ ਅੰਬੀਆਂ ਨੂੰ ਦਾਤ ਨਾਲ ਕੱਟ ਲੈਣਾ ਹੈ। ਧਿਆਨ ਰੱਖਣਾ ਹੈ ਕਿ ਧੋਣ ਤੋਂ ਬਾਅਦ ਅੰਬੀਆਂ ਬਿਲਕੁਲ ਸੁੱਕੀਆਂ ਹੋਣ, ਗਿੱਲੀਆਂ ਨਾ ਹੋਣ। ਜਦੋਂ ਦਾਤ ਨਾਲ ਅੰਬੀਆਂ ਕੱਟੀਆਂ ਜਾਣਗੀਆਂ ਤਾਂ ਧਿਆਨ ਰੱਖਣਾ ਹੈ ਕਿ ਇਹਦੇ ਵਿੱਚੋਂ ਜੋ ਗੁਠਲੀਆਂ ਨਿਕਲਣਗੀਆਂ, ਉਹ ਅਸੀਂ ਸਾਈਡ ਤੇ ਕੱਢ ਲੈਣੀਆਂ ਨੇ। ਹੁਣ ਅਸੀਂ ਅੰਬੀਆਂ ਦੀਆਂ ਫਾੜੀਆਂ ਨੂੰ ਇੱਕ ਦਿਨ ਇੱਕ ਰਾਤ ਤੱਕ ਧੁੱਪ ਵਿੱਚ ਸੁਕਾਉਣਾ ਹੈ ਤਾਂ ਕਿ ਇਹਦੇ ਵਿੱਚੋਂ ਸਾਰਾ ਮੋਇਸਚਰ ਚਲਾ ਜਾਵੇ ਤੇ ਅਚਾਰ ਹੈ ਜਿਹੜਾ ਉਹ ਲੰਬੇ ਸਮੇਂ ਤੱਕ ਚੱਲੇ, ਉਹਦੇ ਵਿੱਚ ਕੋਈ ਉੱਲੀ ਨਾ ਲੱਗੇ। ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਅੰਬੀ ਦੀਆਂ ਫਾੜੀਆਂ ਪੂਰੀ ਤਰ੍ਹਾਂ ਸੁੱਕ ਚੁੱਕੀਆਂ ਨੇ। ਹੁਣ ਅਸੀਂ ਜੋ ਮਸਾਲੇ ਇਹਦੇ ਵਿੱਚ ਐਡ ਕਰਨੇ ਨੇ, ਉਹ ਤੁਹਾਨੂੰ ਦੱਸਾਂਗੇ। 250 ਗ੍ਰਾਮ ਸੌਂਫ,
ਸੁੱਕਾ ਮੇਥਾ 250 ਗ੍ਰਾਮ। ਇੱਥੇ ਅਸੀਂ ਯੂਜ਼ ਕਰਨੀ ਹੈ 250 ਗ੍ਰਾਮ ਕਲੌਂਜੀ। ਅਸੀਂ ਇਹ ਤੁਹਾਨੂੰ ਇੱਕ ਛੋਟੀ ਪਲੇਟ ਵਿੱਚ ਕਰਕੇ ਦਿਖਾਇਆ ਹੈ। ਵੈਸੇ ਅਸੀਂ ਪੂਰੀ ਪਰਾਂਤ ਦੇ ਵਿੱਚ ਹੀ ਸਾਰਾ ਕੁਝ ਪਾਇਆ ਹੈ, ਤੁਸੀਂ ਦੇਖ ਸਕਦੇ ਹੋ। ਨਮਕ 1 ਕਿਲੋ, 200 ਗ੍ਰਾਮ ਹਲਦੀ, 150 ਗ੍ਰਾਮ ਲਾਲ ਮਿਰਚ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਹਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇੱਥੇ ਲਗਭਗ 1.5 ਲੀਟਰ ਤੱਕ ਸਰ੍ਹੋਂ ਦਾ ਤੇਲ ਲੈਣਾ ਹੈ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਸਾਰੇ ਮਸਾਲੇ ਤੇਲ ਦੇ ਵਿੱਚ ਘੁਲ ਜਾਣ। ਇਹਨਾਂ ਸਾਰੀਆਂ ਚੀਜ਼ਾਂ ਨਾਲ ਅੰਬੀਆਂ ਦਾ ਅਚਾਰ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ ਤੇ ਲੰਬੇ ਸਮੇਂ ਤੱਕ ਚੱਲਦਾ ਹੈ। ਅਸੀਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਤੇਲ ਕਰਕੇ ਸਾਰੇ ਮਸਾਲੇ ਦੇ ਵਿੱਚ ਪਾ ਲੈਣਾ ਹੈ। ਸਾਡਾ ਅੰਬੀਆਂ ਦਾ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਅਸੀਂ ਸਾਰੀਆਂ ਫਾੜੀਆਂ ਇਹ ਮਸਾਲੇ ਦੇ ਵਿੱਚ ਪਾ ਲੈਣੀਆਂ ਨੇ। ਹੁਣ ਅਸੀਂ ਚੰਗੀ ਤਰ੍ਹਾਂ ਇਹ ਮਸਾਲਾ ਸਾਰੀਆਂ ਫਾੜੀਆਂ ਤੇ ਲਗਾਉਣਾ ਹੈ। ਧਿਆਨ ਰੱਖਣਾ ਹੈ ਕਿ ਕੋਈ ਵੀ ਅੰਬੀ ਬਿਨਾਂ ਮਸਾਲੇ ਤੋਂ ਛੁੱਟੇ ਨਾ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਇੱਕ ਅੰਬੀ ਦੀ ਫਾੜੀ ਤੇ ਮਸਾਲਾ ਲਗਾਇਆ ਜਾ ਰਿਹਾ ਹੈ, ਤਾਂ ਕਿ ਕੋਈ ਵੀ ਫਾੜੀ ਮਸਾਲੇ ਤੋਂ ਛੁੱਟੇ ਨਾ। ਸਾਡਾ ਖੱਟੀਆਂ ਅੰਬੀਆਂ ਦਾ ਅਚਾਰ ਬਣ ਕੇ ਤਿਆਰ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖਣ ਦੇ ਵਿੱਚ ਵੀ ਕਿੰਨਾ ਵਧੀਆ ਲੱਗ ਰਿਹਾ ਹੈ ਤੇ ਅਸੀਂ ਇਸ ਨੂੰ ਇੱਕ ਜਾਰ ਦੇ ਵਿੱਚ ਬੰਦ ਕਰ ਦਾਂਗੇ। ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਜਾਰ ਯੂਜ਼ ਕਰੋਗੇ, ਉਹਦੇ ਵਿੱਚ ਨਮੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਤੁਹਾਡਾ ਅਚਾਰ ਖਰਾਬ ਹੋ ਜਾਏਗਾ ਤੇ ਤੁਹਾਡੇ ਅਚਾਰ ਦੇ ਉੱਤੇ ਉੱਲੀ ਲੱਗ ਜਾਏਗੀ। ਧਿਆਨ ਰੱਖਣਾ ਹੈ ਕਿ ਅਚਾਰ ਕੱਢਣ ਟਾਈਮ ਤੁਸੀਂ ਜੋ ਚਮਚ ਦਾ ਯੂਜ਼ ਕਰੋਗੇ, ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡਾ ਅਚਾਰ ਲੰਬੇ ਸਮੇਂ ਤੱਕ ਚੱਲੇਗਾ। Thank you for watching this video.